ਨਮਸਕਾਰ ਸਾਥੀਓ, ਤੁਸੀਂ ਦੇਖ ਲਓ ਕਿ ਇਹ ਪਿਛਲੇ ਕਾਫੀ ਟਾਈਮ ਤੋਂ ਜਿਹੜੀ ਇੱਕ ਅੱਗ- ਆਪਣੇ ਭਾਖੜਾ ਨਹਿਰ ਬੰਦ ਸੀ, ਪਰੰਤੂ ਅੱਜ ਜਦੋਂ ਇਹਦੇ ਵਿੱਚ ਪਾਣੀ ਛੱਡਿਆ ਗਿਆ ਤਾਂ ਇਹਦੀ ਪ੍ਰਸ਼ਾਸਨ ਨੂੰ ਸੁੱਧ ਬੁੱਧ ਹੋਈ ਔਰ ਨਾਲ ਦੀ ਨਾਲ ਪ੍ਰਸ਼ਾਸਨ ਨੇ, ਇਹ ਇਸ ਵਾਰ ਨਹੀਂ ਹੋਇਆ, ਹਰ ਵਾਰ ਇਸੇ ਤਰ੍ਹਾਂ ਹੁੰਦਾ ਹੈ ਕਿ ਜਦੋਂ ਭਾਖੜਾ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈਗਾ, ਉਦੋਂ ਇਹਦੀ ਮੁਰੰਮਤ ਦੀ ਪ੍ਰਸ਼ਾਸਨ ਨੂੰ ਜਾਗ ਆਉਂਦੀ ਆ। ਉਹ ਤੋਂ ਪਹਿਲਾਂ ਕੋਈ ਪ੍ਰਸ਼ਾਸਨ ਨੂੰ ਜਾਗ ਨਹੀਂ ਆ- ਆਉਂਦੀ ਹੈਗੀ। ਔਰ ਹੁਣ ਵੀ ਦੇਖਿਆ ਗਿਆ ਹੈ ਕਿ ਜਿਹੜੇ ਮਿੱਟੀ ਅ, ਮਿੱਟੀ ਦੇ ਗੱਟੇ ਭਰ ਭਰ ਕੇ ਇਹਦੇ ਵਿੱਚ ਰੱਖੇ ਜਾ ਰਹੇ ਨੇ, ਕਿ ਮੈਂ ਤੁਹਾਨੂੰ ਉਹ ਮਿੱਟੀ ਵਾਲੇ ਗੱਟੇ ਵੀ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਜਿਸ ਤਰ੍ਹਾਂ ਦੇ ਇਹ ਮਿੱਟੀ ਦੇ ਗੱਟੇ ਭਰੇ ਹੋਏ ਸੀ ਕੁਝ ਪਹਿਲਾਂ, ਅ, ਦੇਖਣ ਵਿੱਚ ਆਇਆ ਕਿ ਉਹਨਾਂ ਨੂੰ ਫਿਰ ਇਹਨਾਂ ਨੇ ਬਾਹਰ ਕੱਢ ਕੱਢ ਵੀ ਦਿੱਤਾ ਹੈ ਕਿ ਜਿਵੇਂ ਆਹ ਮਿੱਟੀ ਦੇ ਗੱਟੇ ਸੀ ਪਹਿਲਾਂ, ਆਹ ਮਿੱਟੀ ਦੇ ਗੱਟੇ ਭਰੇ ਗਏ ਸੀ ਔਰ ਹੁਣ ਜਦੋਂ ਪ੍ਰਸ਼ਾਸਨ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਨੇ ਦੁਬਾਰਾ ਫਿਰ ਕੰਕਰੀਟ ਵਗੈਰਾ ਦੇ ਗੱਟੇ ਭਰਨੇ ਸਟਾਰਟ ਕਰ ਦਿੱਤੇ ਨੇ। ਤਾਂ ਇਹ ਦੇਖ ਲਓ, ਪਿਛਲੇ ਲੰਮੇ ਸਮੇਂ ਤੋਂ ਇਸੇ ਤਰ੍ਹਾਂ ਹੀ ਇੱਕ ਗੋਰਖ ਧੰਦਾ ਚੱਲਦਾ ਆਉਂਦਾ ਹੈਗਾ, ਹਰ ਵਾਰ ਇਸੇ ਤਰ੍ਹਾਂ ਹੁੰਦਾ ਹੈਗਾ। ਪ੍ਰਸ਼ਾਸਨ ਨੇ ਪਤਾ ਨਹੀਂ ਦੇਖੀ ਇਹਨੂੰ ਸੋਨੇ ਦੀ ਆਂਡਾ ਸਮਝਿਆ ਹੋਇਆ ਹੈਗਾ ਕਿ ਮੁਰਗੀ ਸੋਨੇ ਦੀ ਆਂਡੇ ਵਰਗਾ ਹੀ ਕੰਮ ਇੱਥੇ ਹੁੰਦਾ ਹੈਗਾ, ਹਰ ਵਾਰ ਇਸੇ ਤਰ੍ਹਾਂ ਹੀ ਹੁੰਦਾ ਹੈਗਾ। ਤਾਂ ਆਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸ਼ਾਇਦ ਮੇਰੇ ਖਿਆਲ ਵੀਹ ਤਰੀਕ ਤੋਂ ਬਾਅਦ ਪਾਣੀ ਛੱਡਿਆ ਹੈਗਾ, ਅੱਜ ਹੋ ਗਈ ਛੱਬੀ ਤਰੀਕ ਹੋ ਗਈ, ਛੱਬੀ ਤਰੀਕ ਦੇ ਵਿਚਾਲੇ ਹੁਣ ਪ੍ਰਸ਼ਾਸਨ ਨੂੰ ਜਦੋਂ ਪਾਣੀ ਛੱਡਿਆ ਉਦੋਂ ਕਿਉਂ ਇਹਦੀ ਜਾਗ ਆਈ ਆ? ਪਹਿਲਾਂ ਕਿਉਂ ਨਹੀਂ ਇਹਦੀ ਸਾਂਭ ਸੰਭਾਲ ਵਾਸਤੇ ਪ੍ਰਸ਼ਾਸਨ ਅੱਗੇ ਆਇਆ ਹੈਗਾ? ਤਾਂ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਇਹ ਮਿੱਟੀ ਦੇ ਗੱਟੇ ਨੇ ਜੀ। ਆਹ ਦੇਖੋ, ਮਿੱਟੀ ਤੁਹਾਨੂੰ ਦਿ- ਦਿਸੂਗੀ ਪਾਟੀ ਹੋਈ, ਤੇ ਪਹਿਲਾਂ ਮਿੱਟੀ ਦੇ ਮਿੱਟੀ ਦੇ ਗੱਟੇ ਭਰੇ ਗਏ ਸੀ। ਮਿੱਟੀ ਦੇ ਗੱਟੇ ਭਰ ਕੇ ਇਸੇ ਤਰ੍ਹਾਂ ਹੀ ਗੋਰਖ ਧੰਦਾ ਚੱਲਦਾ ਹੈਗਾ। ਔਰ ਇਹਦਾ ਜਿਹੜਾ ਆਪਣਾ ਇਹ ਜਿਹੜਾ ਇਹਦਾ ਖਰਚਾ ਵਗੈਰਾ ਭਰਿਆ ਜਾਂਦਾ ਹੈਗਾ, ਉਹ ਕੰਕਰੀਟ ਦਾ ਭਰਿਆ ਜਾਂਦਾ, ਮਿੱਟੀ ਅ, ਸੀਮਿੰਟ ਦਾ, ਰੇਤੇ ਦਾ, ਬਜਰੀ ਦਾ ਉਹ ਪਾਸ ਹੁੰਦਾ ਹੈਗਾ ਐਮਪੀ ਵਿੱਚ ਉਹ ਚੜਦਾ। ਪਰੰਤੂ ਦੇਖਣ ਵਿੱਚ ਆਇਆ ਕਿ ਆ ਮਿੱਟੀ ਦੇ ਗੱਟੇ ਨੇ, ਆਹ ਦੇਖੋ, ਆਹ ਮਿੱਟੀ ਦੇ ਗੱਟੇ ਭਰੇ ਜਾ ਭਰੇ ਗਏ ਸੀ। ਪ੍ਰਸ਼ਾਸਨ ਅੱਗੇ ਬੇਨਤੀ ਹੈ, ਜਿਹੜੇ ਇੱਥੋਂ ਦੇ ਸਾਡੇ ਵਿਧਾਇਕ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹਦੀ ਤੁਰੰਤ ਜਾਂਚ ਕੀਤੀ ਜਾਵੇ, ਕਿਉਂ ਇਹ ਮਿੱਟੀ ਦੇ ਗੱਟੇ ਭਰ ਕੇ ਵਿੱਚ ਲਗਾਏ ਗਏ ਨੇ। ਤਾਂ ਇਹਦਾ ਜਿਹੜਾ ਬਿੱਲ ਬਣੂਗਾ ਉਹ ਕੰਕਰੀਟ ਦਾ, ਸੀਮਿੰਟ ਦਾ, ਬਜਰੀ ਦਾ ਬਣੂਗਾ। ਪਰੰਤੂ ਜਦੋਂ ਹੁਣ ਪ੍ਰਸ਼ਾਸਨ ਦੇ ਧਿਆਨ ਵਿੱਚ ਆਇਆ ਤਾਂ ਹੁਣ ਦੁਬਾਰਾ ਇਹਨਾਂ ਨੇ ਫਿਰ ਆਹ ਕੰਕਰੀਟ ਵਗੈਰਾ ਮੰਗਾ ਕੇ ਹੁਣ ਇਹਨਾਂ ਨੇ ਚਾਲੂ ਕੀਤਾ ਹੋਇਆ ਆ, ਤੁਸੀਂ ਦੇਖ ਸਕਦੇ ਹੋ।